ਨਕੋਦਰ ਤੋਂ ਬਹੁਤ ਹੀ ਦਿਲ ਨੂੰ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਮਾਮੂਲੀ ਤਕਰਾਰ ਤੋਂ ਬਾਅਦ ਨੌਜਵਾਨ ਦਾ ਕਤਲ ਕਰਕੇ ਲਾਸ਼ ਨੂੰ ਖੁਰਦ-ਬੁਰਦ ਕਰਨ ਲਈ ਬੀੜ ਪਿੰਡ ਦੇ ਰੇਲਵੇ ਟਰੈਕ ਵਿੱਚ ਸੁੱਟ ਦਿੱਤਾ ਗਿਆ। ਮ੍ਰਿਤਕ ਦੇ ਪਿਤਾ ਨੇ ਰੋਂਦੇ ਵਿਲਕਦਿਆਂ ਦੱਸਿਆ ਕਿ ਉਹਨਾਂ ਦੇ ਪੁੱਤਰ ਦਾ ਝੁੱਗੀਆਂ ਝੌਂਪੜੀਆਂ ਵਾਲੇ ਨੌਜਵਾਨਾਂ ਨਾਲ ਝਗੜਾ ਹੋਇਆ ਸੀ, ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਮ੍ਰਿਤਕ ਦੀ ਪਛਾਣ ਮਨਪ੍ਰੀਤ ਸਿੰਘ ਨਕੋਦਰ ਵਜੋਂ ਹੋਈ ਹੈ। ਮੌਕੇ ਤੇ ਨਕੋਦਰ ਪੁਲਿਸ ਨੇ ਪਹੁੰਚ ਕੇ ਆਪਣੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਨਕੋਦਰ ਤੋਂ ਮਨਜੀਤ ਮਾਨ ਦੀ ਰਿਪੋਰਟ।
ਇਸ ਵੇਲੇ ਅਸੀਂ ਬੀਰ ਪਿੰਡ, ਜਿੱਥੇ ਉਹ ਮਨਪ੍ਰੀਤ ਲੜਕੇ ਦੀ ਡੈੱਡ ਬੋਡੀ ਮਿਲੀ ਆ ਲਾਈਨਾਂ ਦੇ ਉੱਤੇ, ਰੇਲਵੇ ਲਾਈਨਾਂ ਦੇ ਉੱਤੇ। ਸਾਡੇ ਨਾਲ ਏਐਸਆਈ ਹੀਰਾ ਸਿੰਘ ਜੀ, ਜੋ ਵਿਸ਼ੇਸ਼ ਤੌਰ ਤੇ ਜਲੰਧਰ ਤੋਂ ਪਹੁੰਚੇ ਨੇ ਮੁਆਇਨੇ ਵਾਸਤੇ, ਔਰ ਏਐਸਆਈ ਜਸਪਾਲ ਸਿੰਘ ਨਕੋਦਰ ਥਾਣੇ ਤੋਂ ਆ। ਸੋ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਇਹ ਕੀ ਕੀ ਸਾਰਾ ਵਾਕਿਆ ਹੈਗਾ?
ਇਹ ਸਰ, ਮੈਨੂੰ ਨਾ ਇੱਕ ਇਨਫੋਰਮੇਸ਼ਨ ਥਾਣੇ ਤੋਂ ਇਤਲਾਹ ਮਿਲੀ ਸੀ ਕਿ ਕੋਈ ਡੈੱਡ ਬੋਡੀ ਪਈ ਆ ਤੇ ਉੱਥੇ ਤਸਦੀਕ ਵਾਸਤੇ ਜਾਓ, ਤੇ ਮੈਂ ਇੱਥੇ ਆਇਆ, ਇਹਨਾਂ ਨੂੰ ਕੀਤੀ ਆ ਤੇ ਦੇਖਣ ਤੋਂ ਬੰਦਾ ਲੱਗਦਾ ਸ਼ੱਕੀ ਹਾਲਤ ਵਿੱਚ ਆ। ਤੇ ਉਹਦੇ ਜਿਹੜੇ ਵਾਰਸ ਆ ਇੱਥੇ ਆਏ ਆ ਤੇ ਉਹਨਾਂ ਨਾਲ ਗੱਲਬਾਤ ਕੀਤੀ। ਉਹ ਕਹਿੰਦੇ ਵੀ ਸਾਡਾ ਇਹਨਾਂ ਦਾ ਕੱਲ੍ਹ ਕਿਤੇ ਝੁੱਗੀਆਂ ਵਾਲਿਆਂ ਨਾਲ ਕਿਸੇ ਨਾਲ ਕੋਈ ਤਕਰਾਰ ਹੋਇਆ ਸੀ, ਕੋਈ ਕੁੜੀ ਨੂੰ ਇਹਨੇ ਕੁਛ ਕਿਹਾ ਸੀਗਾ ਤੇ ਉਹਨਾਂ ਨੇ ਇਸ ਕਰਕੇ ਆਏ। ਤੇ ਸਵੇਰੇ ਅੱਜ ਫੇਰ ਉਹ ਸਵੇਰੇ ਜਦੋਂ ਸੁਬਾਹ ਉਹਨਾਂ ਨੇ ਦੁਕਾਨ ਕਿਤੇ ਖੋਲ੍ਹੀ ਆ ਤੇ ਉਹਨਾਂ ਨਾਲ ਫਿਰ ਲੜਾਈ ਕੀਤੀ ਆ।
ਤੇ ਸਰ, ਇਹ ਤੁਹਾਨੂੰ ਕੀ ਲੱਗਦਾ ਉਹਨਾਂ ਨੇ ਕਿਸ ਤਰੀਕੇ ਨਾਲ ਮਤਲਬ ਵਾਰਦਾਤ ਨੂੰ ਅੰਜਾਮ ਦਿੱਤਾ?
ਇਹ ਹੁਣ ਜੀ ਵੈਸੇ ਤਾਂ ਅਸੀਂ ਵੀ ਬੁਲਾਏ ਆ, ਫਿੰਗਰਪ੍ਰਿੰਟ ਵੀ ਬੁਲਾਏ ਆ ਐਕਸਪਰਟ ਤੇ ਡੌਗ ਸਕੁਆਡ ਵਾਲੇ ਵੀ ਮੰਗਾਏ ਆ, ਤੇ ਜਿਹੜੇ ਇਹਨਾਂ ਦੇ ਮੁਤਾਬਕ ਘਰਦਿਆਂ ਜਿਹੜੇ ਵਾਰਸਾਂ ਦੇ ਮੁਤਾਬਕ ਜਿਹੜੀ ਆ ਵੀ ਇਹਨੂੰ ਮਾਰ ਕੇ ਤੇ ਲਿਆਣ ਕੇ ਲਾਈਨਾਂ ਦੇ ਉੱਤੇ ਰੱਖਿਆ ਗਿਆ ਵਾ।
ਠੀਕ ਹੈ ਸਰ, ਉਹਨਾਂ ਦੇ ਖਿਲਾਫ ਜਿੱਦਾਂ ਹੁਣ ਘਰਦਿਆਂ ਨੇ ਇਲਜ਼ਾਮ ਬਿਲਕੁਲ ਸ਼ਰੇਆਮ ਇਲਜ਼ਾਮ ਲਗਾਤਾ ਉਹਨਾਂ ਤੇ ਵੀ ਉਹਨਾਂ ਨੇ ਹੀ ਕੀਤੀ ਕਾਰਵਾਈ ਸਾਰੀ, ਸੋ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਊ?
ਸਰ, ਅਸੀਂ ਤੇ ਐਸਐਚਓ ਸਾਹਿਬ ਆ ਰਹੇ ਆ, ਬਾਕੀ ਜੋ ਵੀ ਇਹਦੀ ਬਣਦੀ ਕਾਰਵਾਈ ਬਾਕੀ ਕੀਤੀ ਜਾਊਗੀ। ਵੈਸੇ ਫਿਲਹਾਲ ਤੇ ਜਿਹੜੀ ਆ ਉਹ ਕਾਰਵਾਈ ਉਹ ਡਿਸਟ੍ਰਿਕਟ ਪੁਲਿਸ ਵੱਲੋਂ ਜਿਹੜੀ ਬਣਦੀ।
ਠੀਕ ਹੈ ਜੀ, ਤੇ ਪੋਸਟਮਾਰਟਮ ਵਾਸਤੇ ਲਾਸ਼ ਨੂੰ
ਜੋ ਵੀ ਬਾਕੀ ਐਸਐਚਓ ਸਾਹਿਬ ਆ ਰਹੇ ਆ, ਜੋ ਵੀ ਉਹਦੇ ਮੁਤਾਬਕ ਕਾਰਵਾਈ ਜਿਹੜੀ ਉਹ ਕੀਤੀ ਜਾਊਗੀ।
ਸੋ ਸਾਡੇ ਨਾਲ ਸਨ ਇਹ ਏਐਸਆਈ ਹੀਰਾ ਸਿੰਘ ਜੀ, ਤੋ ਇਹਨਾਂ ਨੇ ਸਾਰੀ ਗੱਲਬਾਤ ਰੱਖੀ ਹੈ ਕਿ ਹੁਣ ਸਾਡੇ ਨਾਲ ਏਐਸਆਈ ਜਸਪਾਲ ਸਿੰਘ ਨਕੋਦਰ ਤੋਂ। ਹਾਂਜੀ ਸਰ, ਇਹ ਤੁਸੀਂ ਕਿੰਨੇ ਕੁ ਵਜੇ ਪਹੁੰਚੇ ਹੋ, ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਸਰ 7:05 ਤੇ ਮੀਮੋ ਮਿਲੀ ਸੀ।
ਜੀ।
ਉਸ ਤੋਂ ਬਾਅਦ ਅਸੀਂ 8 ਕੁ ਵਜੇ ਇੱਥੇ ਆ ਗਏ ਸੀਗੇ।
ਜੀ।
8 ਕੁ ਵਜੇ ਆਉਣ ਤੋਂ ਬਾਅਦ ਅਸੀਂ ਮੌਕਾ ਮੁਲਾਹਜ਼ਾ ਕੀਤਾ, ਜੋ ਵੀ ਦੇਖਿਆ, ਫੋਟੋਗ੍ਰਾਫੀ ਕੀਤੀ, ਫੋਟੋਆਂ ਖਿੱਚੀਆਂ ਸੱਜੇ ਖੱਬੇ, ਜੋ ਵੀ ਸਾਨੂੰ ਠੀਕ ਲੱਗਾ ਉਹ ਅਸੀਂ ਕੀਤਾ।
ਜੀ, ਤੇ ਕੀ ਹੁਣ ਉਹਦੇ ਘਰਦਿਆਂ ਨੇ ਪੂਰਾ ਇਲਜ਼ਾਮ ਲਗਾਇਆ ਉਹਨਾਂ ਤੇ, ਝੌਂਪੜੀ ਵਾਲਿਆਂ ਤੇ, ਤੁਹਾਨੂੰ ਕੀ ਲੱਗਦਾ?
ਉਹ ਤਾਂ ਵੈਸੇ ਰਾਤ ਵੀ ਆਏ ਸੀ, ਅਸੀਂ ਰਾਤ ਵੀ ਉਹਨਾਂ ਦੇ ਨਾਲ ਉਹਨਾਂ ਦੀ ਹੈਲਪ ਕੀਤੀ ਸੀਗੀ।
ਜੀ। ਰਾਤ ਉਹ ਜਿਹੜੀ ਲੜਾਈ ਝਗੜਾ ਹੋਇਆ ਸੀ, ਇਹਨਾਂ ਵੱਲੋਂ ਕੰਪਲੇਂਟ ਲਿਖਾਈ ਗਈ ਸੀ?
ਨਹੀਂ, ਕੋਈ ਕੰਪਲੇਂਟ ਨਹੀਂ ਲਿਖਾਈ ਗਈ।
ਵੈਸੇ ਹੀ ਆਏ ਸੀ ਤੁਹਾਡੇ ਕੋਲ?
ਵੈਸੇ ਇਹਨੂੰ ਲੱਭਣ ਆਏ ਸੀ।
ਮੁੰਡੇ ਨੂੰ ਲੱਭਣ ਆਏ ਸੀ?
ਹਾਂਜੀ।
ਠੀਕ ਹੈ, ਤੇ ਹੁਣ ਕੀ ਕਾਰਵਾਈ ਕਰੋਗੇ ਸਰ?
ਉਹ ਤਾਂ ਸਰ ਸਾਡੇ ਅਫਸਰ ਆ ਰਹੇ ਨੇ ਜੀ, ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਧੰਨਵਾਦ ਸਰ।